ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ। ਅੱਜ ਦੀ ਵਿਜ਼ਿਟ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਬਾਈ ਕੁਲਦੀਪ ਸਿੰਘ ਦੇ ਫਾਰਮ ਤੇ। ਪੰਜ ਐਨੀਮਲ ਇੱਥੋਂ ਵਿਖਾਵਾਂਗੇ, ਤਿੰਨ ਵਹਿੜਾਂ ਤੇ ਦੋ ਮੱਝਾਂ ਸੱਜਣੋ। ਦੋ ਐਂਡ ਤੇ ਨਿੱਕੀਆਂ ਕੱਟੀਆਂ ਦਾ ਵੀ ਰੇਟ ਪੁੱਛਾਂਗੇ। ਖੀਰੀਆਂ, ਕੱਚੀਆਂ ਖੀਰੀਆਂ ਬਾਈ ਕਹਿੰਦਾ ਜਾਇਜ਼ ਕੀਮਤ ਦੇ ਵਿੱਚ ਫੜਾ ਦੇਣੀਆਂ। ਪਸ਼ੂ ਜ਼ਿਆਦੇ ਬਾਈ ਕਹਿੰਦਾ ਸੰਭਾਲੇ ਨਹੀਂ ਜਾਂਦੇ। ਜੁੜੇ ਰਹੋ ਜੀ ਐਂਡ ਤੱਕ, ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਹਾਂ, ਤੁਸੀਂ ਦੱਸੋ?
ਠੀਕ ਠਾਕ, ਵਧੀਆ, ਬੜੀ ਕਿਰਪਾ ਮਾਲਕ ਦੀ।
ਸ਼ੁਕਰ ਆ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਮੇਰਾ ਨਾਮ ਹੈ ਕੁਲਦੀਪ ਸਿੰਘ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਮੋਬਾਈਲ ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਹਾਂਜੀ, ਤੇ ਸ਼ੁਰੂਆਤ ਕਿੱਥੋਂ ਕਰੀਏ?
ਹਾਂਜੀ। ਉਹ ਤੋਂ ਕਰ ਲਓ ਵੱਡੀ ਮੈਂ ਤੋਂ।
ਮੈਂ ਤੋਂ ਠੀਕ ਹੈ।
ਹਾਂਜੀ।
ਤਿਆਰੀ ਤੇ ਬਾਈ ਜੀ?
ਹਾਂਜੀ ਹਾਂਜੀ, ਪੰਜ ਛੇ ਦਿਨ ਲਊਗੀ।
ਅੱਛਾ, ਪੰਜ ਤੋਂ ਛੇ ਦਿਨ ਤੇ ਹਫਤਾ ਖੰਡ ਵੀ ਖੜ ਸਕਦੀ ਹੈ ਨਾ।
ਹਾਂ, ਪਤਾ ਕਰ ਸਕਦੀ।
ਬਾਕੀ ਢਿੱਲ ਢੁੱਲ ਕਾਫੀ ਬਹਾਨੇ ਸੱਜਣੋਂ ਪਈ ਆ, ਚੰਗੀ ਬਾਂਦੀ ਸੰਦੀ ਆ, ਚੰਗੇ ਮਿਲਕ ਤੇ ਚੱਲਣ ਵਾਲੀ ਆ, ਵੱਡੀ ਆ ਪੂਰੀ, ਹਨਾ। ਖੋਲ ਦਈਏ ਬਾਈ ਜੀ?
ਹੈ ਕਾਗਜ਼ਾਂ ਦੀ ਚੰਗੀ ਦੇਖੀ।
ਹੂੰ, ਬਿਲਕੁਲ ਬਿਲਕੁਲ। ਲਓ ਜੀ, ਕਿਆ ਬਾਤ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਸੱਜਣੋ, ਚੰਗੇ ਸੋਹਣੇ ਥਣ ਲੇਵੇ ਦੀ ਆ। ਲੈ ਜੀ। ਇਹ ਕਿੰਨੇ ਕੇ ਦੁੱਧ ਦੀ ਸ਼ਾਦੀ ਆਈ ਜਾਂਦੀ?
ਤੇ ਮੇਰੀ ਸੋਲਾਂ ਸਤਾਰਾਂ ਕਿਲੋ ਜੀ।
ਸੋਲਾਂ ਸਤਾਰਾਂ ਕਿਲੋ।
ਹਾਂਜੀ ਹਾਂਜੀ। ਦੇ ਦੂਗੀ ਸਾਰੇ, ਬਾਕੀ ਅਗਲੀ ਨੇ ਆਪਦੀ ਸੇਵਾ ਚੋਣਾ ਹੈ।
ਠੀਕ ਆ, ਠੀਕ ਆ।
ਹਾਂਜੀ।
ਤੇ ਰੇਟ ਕੀ ਰਹੇਗਾ ਬਾਈ ਜੀ?
ਰੇਟ ਦਾ ਭਾਵੇਂ ਕਰ ਲਈਏ ਇੱਕ ਪੈਂਤੀ, ਇੱਕ ਤੀਹ, ਹਾਂ ਨਾ ਜੀ, ਇੱਕ ਪੰਜੀ ਦਿਆਂਗੇ।
ਹਾਂ, ਹੋਰ ਕੋਈ ਪਿਆਰ ਮੁਹੱਬਤ
ਥੋੜਾ ਵਾਧਾ ਹੀ ਹੋਊਗਾ, ਜ਼ਿਆਦਾ ਨਹੀਂ।
ਕਿੰਨਾ ਕੁ?
ਹਜ਼ਾਰ ਦਾ ਵੀ।
ਇੱਕ ਪੱਚੀ ਚੋਂ ਵੀਹ ਦੀ ਨਾ ਕਰੀਏ?
ਹਾਂ। ਨਹੀਂ, ਵੀਹ ਦੀ ਨਹੀਂ ਆ, ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵੇ।
ਤੇਲ ਤੇ ਕਾਫੀ ਪਈ ਹੈ ਨਾ, ਕਰ ਦਈਏ ਜੇ ਹੁੰਦੀ ਵੀਹ ਦੀ ਤੇ।
ਹਾਂ, ਦੁੱਧ ਵੀ ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਹੈਂ।
ਹਾਂ ਤੇ ਨਾ ਹੀ, ਹਾਂ ਤੇ ਨਾ ਹੀ।
ਹਾਂ ਨਾ, ਇੱਕ ਤੇ ਹੀ ਦੇ ਦਾਂਗੇ।
ਠੀਕ ਹੈ।
ਹਾਂ।
ਦੂਜੇ ਨੰਬਰ ਤੇ ਤਿਆਰੀ ਤੇ ਇਹ ਵੀ ਗੱਭਣ,
ਇਹ ਵੀ ਆਪਣੀ।
ਸੂਈ ਹਾਂ, ਦਸ ਤੋਂ ਪੰਦਰਾਂ ਦਿਨ ਲੈ ਜੂਗੇ।
ਹਾਂਜੀ, ਤੇ ਦਸ ਤੋਂ ਪੰਦਰਾਂ ਦਿਨ ਲੈ ਜੂ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਢਿੱਲ ਢੁੱਲ ਕਾਫੀ ਪਈ ਬਹਾਨੇ 'ਚ, ਬਣੂ ਬਹੁਤ ਆ ਨਾ ਭਾਈ ਚੰਗੀ।
ਹਾਂ, ਢਿੱਲ ਢੁੱਲ ਬੜੀ ਆ ਵੀ ਚੌਦਾਂ ਪੰਦਰਾਂ ਕਿਲੋ ਹੁੰਦੀ ਆ। ਹਾਂ, ਬੜੀ ਬੜੀ।
ਕਿੰਨਾ ਕੁ ਰਿਕਾਰਡ ਦੱਸਿਆ ਇਹਨਾਂ ਦਾ ਮਾਲਕਾਂ ਨੇ?
ਇਹ ਵੀ ਬਾਰਾਂ ਤੇਰਾਂ ਕਿਲੋ ਹੀ ਆਖੀ ਆ, ਤੇਰਾਂ।
ਠੀਕ ਆ, ਆਪਣੀ ਬਾਕੀ ਸਮਝ ਲਾਵੇ।
ਬਾਕੀ ਜਿਹਨੇ ਵੀ ਚੋਣਾ ਉਹਦੀ ਸੇਵਾ ਚੋਣਾ ਵਾ। ਹਾਂ
ਤੋਰਾ ਕਰਾਓ ਚੈੱਕ ਜੀ ਖੋਲ ਕੇ। ਸੂਆ ਤੀਜਾ ਹੀ ਹੋ ਗਿਆ ਨਾ ਭਾਈ?
ਹਾਂ, ਤੀਜਾ ਸੂਈ ਵੀ ਹੋਣਾ ਨੀ।
ਠੀਕ ਆ, ਤੀਸਰਾ ਸੂਆ ਹੈ ਸੱਜਣੋ, ਤੇ ਦਿਨ ਦਸ ਤੋਂ ਪੰਦਰਾਂ ਪਲੱਸ ਜਿਹੜੇ ਬਾਕੀ ਖੜਨ ਤੇ ਸਮਾਂ ਪਿਆ।
ਬਾਕੀ ਨਿੱਘਾ ਬਹੁਤ ਜ਼ਿਆਦਾ।
ਹੂੰ, ਨਿੱਗਰ ਆ, ਰਾਜੀ ਬਾਜੀ ਆ, ਫੁੱਲ ਲੋੜ ਦੀ ਆ। ਲਓ ਜੀ, ਲਓ ਜੀ, ਇਹਦੀ ਕੀਮਤ ਬਾਈ ਜੀ?
ਇਹ ਸਭ ਉਹ ਦੀ ਤਿਆਰ ਤੇ ਫਿਰ ਤੇ ਭਾਵੇਂ ਇੱਕ ਪੰਦਰਾਂ ਇੱਕ ਦਸ ਹੀ ਕਰ ਲੈਂਦੇ, ਹੁਣ ਇੱਕ ਲੱਖ ਹੀ ਦੇ ਦਾਂਗੇ, ਇੱਕ ਹਜ਼ਾਰ ਛੱਡਾਂਗੇ।
ਹਾਂ, ਇੱਕ ਲੱਖ ਦੀ ਕਿਆ ਪਚਾਨਵੇਂ ਦੀ ਕਰ ਦਈਏ, ਪੰਜ ਛੱਡ ਦਈਏ, ਪਚਾਨਵੇਂ ਦੀ ਕਰ ਦਈਏ, ਦੇ ਦਈਏ।
ਹਾਂ, ਨਹੀਂ, ਪਚਾਨਵੇਂ ਜਾਂ ਜਾਂ ਧੱਕਾ ਹੈ,
ਹਾਂ, ਨਾ ਨਾ ਜੇ ਕਰੀਏ, ਜਾਣ ਦਈਏ ਹਨਾ।
ਦੋ ਛੱਡ ਦਾਂਗੇ, ਅਠਾਨਵੇਂ ਦੇ ਦਾਂਗੇ।
ਪਿਆਰ ਮੁਹੱਬਤ ਵਾਲਾ ਕਰਦੇ ਆ, ਜਾਣ ਦੇ।
ਹਾਂ, ਅਠਾਨਵੇਂ ਦੇ ਦਾਂਗੇ ਬਾਈ। ਮੈਂ ਬਹੁਤੀ ਜ਼ਿਆਦਾ ਚੰਗੀ ਆ। ਬਾਕੀ ਮੈਂ ਸੂਈ ਹੋਵੇ ਜਿੱਥੇ ਮਰਜ਼ੀ ਵੇਚ ਦੇ ਦੀ।
ਠੀਕ ਹੈ, ਮੈਂ ਤਾਂ ਨਾ ਦੇ ਦੇ ਪਚਾਨਵੇਂ ਦੀ, ਪਚਾਨਵੇਂ ਦੀ ਕਰਦੇ, ਦੇ ਦੇ, ਜਾਣ ਦੇ, ਯਾਦ ਕਰੇ ਕੋਈ ਖੜ ਕੇ।
ਹੂੰ ਹਾਂ, ਠੀਕ ਹੈਗਾ। ਮੈਂ ਕਿਹਾ ਜਾਂ ਤੇ ਕਰਾਂ ਮੁੜ ਕੇ ਇਹਦੇ ਚੋਂ ਨਹੀਂ ਘਟਣਾ ਕੋਈ।
ਠੀਕ ਹੈ, ਤੇ ਸੌ ਰੁਪਈਆ ਛੋੜੀ ਕਰਿਓ। ਆਹ ਤਿਆਰੀ ਤੇ ਬੈਠ ਬਈ,
ਹਾਂ, ਇਹ ਚੋਂ ਨਹੀਂ ਘਟਣਾ। ਇਹ ਤਿਆਰੀ ਦੇ
ਤੋਰ ਦਿਓ ਮੜੀ ਜੀ ਗਾਂ ਨੂੰ ਲੇਵਾ।
ਨਾ ਹਾਂ, ਲੇਵਾ ਥੋੜਾ ਗਾਂਹ ਰੱਖਦੀ ਆ।
ਲਓ ਜੀ ਸੱਜਣੋ, ਥਾਨ ਬੜਾ ਚੰਗਾ, ਲੇਵੇ ਦੀ ਬੰਤਰ ਜਿਹੜੀ ਥੋੜੀ ਜੀ ਗਾਂ ਨੂੰ ਰੱਖਦੀ ਆ।
ਹਾਂ, ਬਾਕੀ ਹਾਂ ਬਾਕੀ ਠੰਡੀ ਚੀਜ਼ ਵਧੀਆ।
ਤੇ ਸੂਆ ਤੀਜਾ,
ਹਾਂ, ਤੀਜਾ ਸੂਆ ਸੂਈ ਆ।
ਠੀਕ ਆ, ਬਾਕੀ ਗੱਭਣ ਆ,
ਹਾਂਜੀ, ਦੁੱਧ ਚੰਗਾ ਭਰੋਦੀ ਯਾਰ।
ਜੈਡ ਬਲੈਕ ਆ ਜਮਾਂ ਹੀ ਇੱਕ ਰੰਗ ਤੇ ਕ੍ਰੋਸ ਅੰਗ ਦੇ ਵਿੱਚ। ਲਓ ਜੀ, ਲਿਓ ਜੀ, ਕਮਾ ਲਿਓ।
ਗਰਮੀ ਬੜੀ, ਗਰਮੀ ਨਾਲ ਹੀ ਨਹੀਂ ਗਰਮੀ।
ਹੂੰ,
ਦੁੱਧ ਸਤਾਰਾਂ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਭਰਾਈ ਜਾਂਦੀ ਆ।
ਓਕੇ ਜੀ।
ਹਾਂ, ਠੰਡ ਆ ਗਈ, ਕੋਈ ਪਾਣੀ ਵੀਹ ਮਿੰਟ ਭੇਜਦੇ ਆ।
ਬਾਈ ਰੇਟ ਕੀ ਰਹਿ ਗਿਆ?
ਰੇਟ ਤੇ ਭਾਵੇਂ ਕਰ ਲਈਏ ਪਚਵੰਜਾ, ਪੰਜਾਹ ਹੀ ਦੇ ਦਈਏ,
ਹਾਂ, ਪਿਆਰ ਮੁਹੱਬਤ ਕਰਕੇ
ਦੋ ਛੱਡ ਦਾਂਗੇ।
ਅੜਤਾਲੀ ਹੋਰ ਕਰਦੇ ਯਾਰ, ਗਰਮੀ ਬੜੀ ਆ।
ਹਾਂ, ਗਰਮੀ ਤਾਂ ਹੈਗੀ ਆ।
ਛਿਆਲੀ ਦੀ ਕਰ ਦਈਏ, ਛਿਆਲੀ ਦੀ ਜਾਨ ਦੇ, ਮਾਰਦੇ ਥਾਪੀ, ਜਾਨ ਦੇ, ਯਾਦ ਕਰੇ ਕੋਈ ਖੜ ਕੇ ਹਨਾ।
ਸੰਤਾਲੀ ਹਜ਼ਾਰ ਦੀ। ਚੱਲ ਹਾਂ ਹਾਂ
ਤੇ ਇਹ ਆ ਗਈ ਐਚ ਐਫ ਕ੍ਰੋਸ, ਥਾਣ ਚੰਗਾ ਹਨਾ ਲੱਗਾ।
ਹਾਂ, ਇਹ ਸੂਈ ਆ ਪਹਿਲਣ, ਇਹ ਪਰਸੋਂ ਦੀ।
ਕਿੱਦਣ ਦੀ ਸੂਈ? ਵੱਛੀ ਸੂਈ ਆ, ਪਰਸੋਂ ਸੂਈ ਆ।
ਹਾਂ, ਬਾਕੀ ਹੱਥ ਮਗਰ ਬੱਚਾ ਏ।
ਮਗਰ ਵੱਛੀ ਆ, ਵੱਛਾ ਪਾਇਆ, ਵੱਛਾ ਪੈ ਕਿੱਡਾ ਸੋਹਣਾ, ਕਿੱਡੀ ਨਸਲ ਬਰੀਡ ਦਾ ਹਨਾ।
ਹਾਂ ਹਾਂਜੀ ਹੂੰ ਆਹੋ,
ਚਲੋ ਖੋਲੋ। ਕਿੰਨੇ ਦੁੱਧ ਤੋਂ ਸਟਾਰਟਿੰਗ ਕੀਤੀ ਆ?
ਇਹ ਥੱਲੇ ਹੁਆ ਨੌ ਕਿਲੋ ਬੋਲਾ ਵਾ।
ਨੌ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ।
ਹਾਂ,
ਕੀ ਬਾਤ ਹੈ, ਪਹਿਲਾ ਸੂਆ ਹੀ ਹੈ ਨਾ?
ਪਹਿਲਾ ਸੂਆ।
ਹੂੰ, ਬਹੁਤ ਪਿਆਰੀ ਸੱਜਣੋ, ਥਣ ਥੁਣ ਬੜਾ ਸੋਹਣਾ ਲੱਗਾ ਤੇ ਚੋਣ ਵੀ ਬੜੀ ਗਰਲ ਗਰਲ ਆਉਂਦੀ ਹੋਊਗੀ।
ਚੋਣ ਨੂੰ ਬੜੀ ਚੰਗੀ ਆ।
ਕੀ ਬਾਤ। ਚਲੋ
ਵਧੀਆ ਜੀ, ਠੰਡੀ ਆ।
ਠੀਕ ਆ, ਓਕੇ। ਤੇ ਇਹਦੀ ਬਾਈ ਜੀ ਫਿਰ ਕੀਮਤ ਕੀ ਕਰਤੀ ਆ?
ਇਹਦੀ ਵੀ ਪਚਵੰਜਾ ਹੀ ਆ।
ਤੇ ਕਿੰਨੇ ਦੀ?
ਹਾਂ ਨਾ, ਪੰਜਾਹ ਹਜ਼ਾਰ ਦੀ।
ਇਹ ਵੀ ਉੱਥੇ ਛਿਆਲੀ ਦੀ ਕਰ ਦਈਏ।
ਨਹੀਂ, ਇਹ ਉਹ ਵੀ ਅੜਤਾਲੀ ਹਜ਼ਾਰ ਦੀ।
ਹਾਂਜੀ, ਛਿਆਲੀ ਦੀ ਕਰ ਦਈਏ, ਜਾਣ ਦਈਏ। ਕੋਈ ਯਾਦ ਕਰੇ ਦੁੱਧ ਪੀਵੇ ਤੁਹਾਡੇ ਆਖੇ ਸੀਸਾਂ ਦੇਵੇ, ਹਨਾ, ਸੀਸਾਂ ਦੇਵੇ ਕੋਈ।
ਉਹ ਤੇ ਠੀਕ ਆ, ਪਰ ਬਾਹਰੋਂ ਦਿੰਦਾ ਫਿਰ ਉਹਨੂੰ ਕਰੀਏ।
ਆ ਆ ਗਈ ਤੋਕੜ ਤੇ ਗੱਭਣ,
ਇਹ ਤੋਂ ਕੋਲ ਪੰਜਾਂ ਮਹੀਨਿਆਂ ਦੀ ਗੱਭਣ।
ਪੰਜਾਂ ਮਹੀਨਿਆਂ ਦੀ, ਦੁੱਧ ਕਿੰਨਾ?
ਹਾਂ, ਪੰਜਾਂ ਦੀ ਚੈੱਕ ਪਾਸ, ਦੁੱਧ ਨੌ ਕਿਲੋ,
ਖੋਲ ਦੋ ਮਾੜੀ ਜੀ, ਤੋਰਾ ਕਰਾਓ।
ਜਿਹੜਾ ਮਰਜ਼ੀ ਆ ਉਹਦਾ ਤਸੱਲੀ ਕਰਕੇ ਖੜੇ।
ਦੁੱਧ ਨੌ ਕਿਲੋ ਸੱਜਣੋ, ਦੋ ਗਲੀ ਹੈਨਾ, ਕ੍ਰੋਸ ਦੋ ਗਲੀ ਆ ਗਈ ਤੇ ਪੰਜ ਮਹੀਨਿਆਂ ਦੀ ਗੱਭਣ ਤੇ ਨੌ ਕਿਲੋ ਦੁੱਧ।
ਹਾਂ ਹਾਂ,
ਓਕੇ, ਚੋਣ ਓਕੇ, ਬਿਲਕੁਲ ਠੰਡੀ,
ਓਕੇ ਓਕੇ, ਠੰਡੀ ਐਦਾਂ ਹੀ ਵਾਲੀ ਆ।
ਐਦਾਂ ਹੀ, ਕੋਈ ਚਾਟ ਨਹੀਂ, ਕੋਈ ਕੁਛ ਨਹੀਂ।
ਹਾਂ, ਕੋਈ ਨਹੀਂ ਮੰਗਾ ਬੁੰਗਾ ਕੋਈ
ਠੀਕ ਆ, ਠੀਕ ਆ। ਲਓ ਜੀ,
ਨਾ ਆਪਾਂ ਨੇ ਬਾਹਰ ਦੇ ਤੋਂ ਕੋਈ ਜਾਣਾ ਨਾ ਉਹ ਕੋਈ ਜਾਣਾ।
ਪੰਜ ਮਹੀਨਿਆਂ ਦੀ ਗੱਭਣ ਸੱਜਣੋ ਤੇ ਨੌ ਕਿਲੋ ਦੁੱਧ ਤੇ ਮੁੱਲ
ਹੋਰ ਬੱਤੀ ਹਜ਼ਾਰ ਰੁਪਇਆ
ਤੇ ਹਾਂ ਤੇ ਨਾ
ਤੀਹ ਦੇ ਦਈਏ।
ਹੋਰ ਪਿਆਰ ਮੁਹੱਬਤ ਕਰਕੇ ਖੀਰਲਾ ਪੀਸ ਹੀ ਦੱਬ ਕੇ ਛਾਲ ਮਾਰਦੇ ਇੱਕ ਰਾਈ
ਦੋ ਛੱਡਾਂ ਅਠਾਈ ਹਜ਼ਾਰ ਦੀ।
ਸਤਾਈ ਦੀ ਮਾਰਦੇ ਥਾਪੀ।
ਹਾਂ, ਚੱਲ ਦੇ ਦਾਂਗੇ ਸਤਾਈ ਦੀ, ਬੱਚਾ ਨਾਲ ਦਿਆਂਗੇ, ਬੱਚਾ ਇਹਦਾ ਹੀ ਹੁੰਦਾ।
ਠੀਕ ਆ, ਬੱਚਾ ਇਹਦਾ ਹੀ ਆ ਸੱਜਣੋ, ਆ ਬੱਚਾ ਵੀ ਇਹਦਾ ਜੇ ਉਂਝ ਜੇ ਥੱਲੇ ਨਹੀਂ ਛੱਡਦੇ।
ਹਾਂ, ਇਹ ਥੱਲੇ ਨਹੀਂ ਛੱਡੀ, ਕਿੱਦਾਂ ਚੀਜ਼ ਆਈ।
ਤੇ ਆ ਆ ਗਈਆਂ ਕੱਟੀਆਂ ਨਾ, ਖੀਰੀਆਂ ਆਈਆਂ ਨਾ,
ਹਾਂ, ਕੱਟੀਆਂ ਜੋੜਾ ਖੀਰੀਆਂ ਖੀਰੀਆਂ ਵਾਲੇ ਤੇ ਆਏ ਸੱਤ ਅੱਠ ਅੱਠ ਮਹੀਨੇ ਦੀਆਂ।
ਆ ਕੱਚੀਆਂ ਖੀਰੀਆਂ, ਦੋਵੇਂ ਕੱਟੀਆਂ, ਦੋਵੇਂ ਇੱਕੋ ਜਿਹੀਆਂ, ਚੰਗੀਆਂ ਰਿਕਾਰਡ ਰਿਕੂਡ ਦੀਆਂ ਹੋਣੀਆਂ।
ਹਾਂ, ਵੱਡੀਆਂ ਮਹੀਂ ਦੀਆਂ ਐ, ਟੀਕੇ ਦੀਆਂ ਹੋਣੀਆਂ।
ਠੀਕ ਆ, ਤੇ ਬਾਈ ਦੀਆਂ ਘਰ ਦੀਆਂ ਜਾਂਦੀਆਂ, ਉਹ ਮੈਂ ਦੀਆਂ ਵੱਡੀ ਮੈਂ ਦੀਆਂ ਹਨਾ ਬਾਈ।
ਹਾਂ, ਉਹ ਵੱਡੀਆਂ ਮਹੀਂ ਦੀਆਂ ਆ ਦੋ ਦੀਆਂ।
ਚਲੋ ਥਾਂ ਜਗ੍ਹਾ ਥੋੜੀ ਆ, ਬਾਈ ਕਹਿੰਦਾ ਜੋੜਾ ਮਹੀਂ ਦਾ ਬੱਚਾ ਅਗਲੇ ਬੰਨੇ ਤੇ ਦੋਵੇਂ ਕੱਟੀਆਂ ਦੇ ਦੇਣੀਆਂ।
ਹੂੰ,
ਬਾਈ ਕਿੰਨੇ ਦੀਆਂ ਦੇ ਦੇਣੀਆਂ ਦੋਵੇਂ?
ਤੀਹ ਦੀਆਂ ਦੇ ਦਈਏ।
ਤੀਹ ਦੀਆਂ ਲਾਸਟ,
ਹਾਂ, ਦੋ ਛੱਡ ਦਾਂਗੇ।
ਪੱਚੀ ਦੀਆਂ ਦੇ ਦਈਏ, ਪੱਚੀ ਦੀਆਂ ਦੇ ਦਈਏ, ਕੋਈ ਨਹੀਂ ਜਾਣਦੇ।
ਹਾਂ, ਉਹਦਾ ਗਾਂ ਦੇ ਦਾਂਗੇ। ਚੱਲ ਦੇ ਦਾਂਗੇ ਪੱਚੀ ਹਜ਼ਾਰ ਜੋੜਾ।
ਠੀਕ ਆ, ਲਓ ਸੱਜਣ, ਪੱਚੀ ਹਜ਼ਾਰ ਦੀਆਂ ਜੋੜਾ ਮਿਲ ਜੂਗਾ।
ਪੱਚੀ ਹਜ਼ਾਰ ਬਹੁਤ ਜ਼ਿਆਦਾ ਦਿੱਤੀਆਂ ਦੋ ਇੱਕ ਤੇ। ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।